ਬਣਵਾ ਲਓ ਆਪੋ ਆਪਦੇ ਇਲਾਕਿਆਂ 'ਚ ਅੱਗੇ ਹੋ ਕੇ, ਜਿਹੜੇ ਪਹੇ ਕੱਚੇ ਨੇ ਉਹ ਵੀ ਕਰਵਾ ਲਓ ਪੱਕੇ। ਹੁਣ ਟਾਈਮ ਹੈ, ਮੌਕਾ ਹੈ, ਕਰ ਦਿਓ ਵੀਡੀਓ ਸ਼ੇਅਰ। ਤੇ
ਕਿ ਜਿਹੜੇ ਪਹੇ ਨੇ ਸਾਰੇ ਆਪਣੇ ਪਿੰਡਾਂ ਦੇ ਇੱਕ ਦੂਜੇ ਪਿੰਡ ਨੂੰ ਮਿਲਾਉਂਦੇ ਨੇ, ਉਹ ਵੀ ਸਾਰੀ ਸੜਕਾਂ ਬਣਨਗੀਆਂ ਅਠਾਰਾਂ ਫੁੱਟੀ।
ਅੱਛਾ, ਉਹ ਵੀ ਅਠਾਰਾਂ ਫੁੱਟੀਆਂ ਬਣ ਰਹੀਆਂ ਨੇ।
ਹਾਂ, ਜਿਵੇਂ ਲਾ- ਆਪਣਾ ਲਾੜ ਮੇਰੇ ਤੋਂ ਸਾਦੀ ਨੂੰ ਵੀ ਜਾਂਦਾ।
ਸਾਦੀ ਹਰੀ ਨੂੰ ਵੀ ਜਾਂਦਾ ਤੇ ਸ਼ਾਜਲੀ ਤੋਂ ਜਮੰਦਿਆਂ ਨੂੰ ਜਾਂਦਾ ਇੱਕ।
ਨਾ ਜੀ ਨਾ, ਇਹ ਪਿੰਡਾਂ ਵਾਲੀ ਸੜਕਾਂ ਬਣ ਰਹੀਆਂ, ਜਿਵੇਂ ਲਾੜ ਮਜਾਰੇ ਨੂੰ ਜਾਂਦੇ ਆ, ਕੋਈ ਸਿੰਗਲ ਰੋਡ ਹੈ।
ਅੱਛਾ, ਸਿੰਗਲ ਰੋਡ ਨੇ ਜਿਹੜੇ?
ਹਾਂਜੀ, ਜਿਹੜੇ ਸਿੰਗਲ ਰੋਡ ਸਾਰੇ ਹੀ ਬਣ ਰਹੇ ਨੇ ਦਿੜਬੇ ਏਰੀਏ।
ਸਾਰੇ ਹੀ ਬਣ ਰਹੇ ਨੇ?
ਦਿੜਬੇ ਏਰੀਏ 'ਚ ਜਿੰਨੇ ਵੀ ਰੋਡ ਨੇ ਜੀ, ਸਾਰੇ ਬਣ ਰਹੇ ਨੇ।
ਅੱਛਾ ਬਾਈ ਜੀ।
ਹਾਂਜੀ ਹਾਂਜੀ।
ਦਿੜਬੇ ਏਰੀਏ 'ਚ
ਜਿੰਨੇ ਵੀ ਰੋਡ ਨੇ ਪਿੰਡਾਂ ਵਾਲੇ ਛੋਟੇ, ਹਾਂਜੀ, ਸਾਰੇ ਬਣਨਗੇ।
ਛੋ ਲਿੰਕ ਰੋਡ, ਸਾਰੇ ਬਣ ਰਹੇ ਨੇ। ਤੇ ਇੱਥੇ ਲਾਤਾ ਪਲਾਂਟ ਫਿਰ?
ਹਾਂਜੀ ਹਾਂਜੀ।
ਕਿੰਨੀਆਂ ਕੁ ਗੱਡੀਆਂ ਆ ਰਹੀਆਂ ਨੇ ਫਿਰ ਬੱਟੇ ਦੀਆਂ?
ਬਾਕੀ ਜਿਹੜੇ ਪਹੇ ਨੇ ਸਾਰੇ ਆਪਣੇ ਪਿੰਡਾਂ ਦੇ ਇੱਕ ਦੂਜੇ ਪਿੰਡ ਨੂੰ ਮਿਲਾਉਂਦੇ ਨੇ, ਉਹ ਵੀ ਸਾਰੀ ਸੜਕਾਂ ਬਣਨਗੀਆਂ ਅਠਾਰਾਂ ਫੁੱਟੀ।
ਅੱਛਾ, ਉਹ ਵੀ ਅਠਾਰਾਂ ਫੁੱਟੀਆਂ ਬਣ ਰਹੀਆਂ ਨੇ।
ਸਾਰੀਆਂ।
ਅੱਛਾ, ਜਿਵੇਂ ਪਹੇ ਕੱਚੇ ਰਹਿ ਗਏ ਜਿਹੜੇ ਪਹਿਲਾਂ, ਜਿਵੇਂ ਲਾੜ ਬੰਜਾਰੇ ਤੋਂ ਰੋਗਲਾ,
ਕੱਚੇ ਪਹੇ ਨੇ, ਹਾਂ, ਜਿਵੇਂ ਲਾ- ਆਪਣਾ ਲਾੜ ਮੇਰੇ ਤੋਂ ਸਾਦੀ ਨੂੰ ਵੀ ਜਾਂਦਾ।
ਸਾਦੀ ਹਰੀ ਨੂੰ ਵੀ ਜਾਂਦਾ ਤੇ ਸ਼ਾਜਲੀ ਤੋਂ ਜਮੰਦਿਆਂ ਨੂੰ ਜਾਂਦਾ ਇੱਕ।
ਉਹ ਵੀ
ਨਿਹਾਲਗੜ੍ਹ ਤੋਂ ਯਾਰ ਇੱਕ ਜਿਹੜਾ ਜੀ।
ਅੱਛਾ, ਨਿਹਾਲਗੜ੍ਹ ਤੋਂ ਜਾ ਰਿਹਾ। ਅੱਛਾ, ਸਾਰੇ ਪਹਿਰੇ ਨੇ।
ਹਾਂਜੀ।
ਆਪਣਾ ਕਿਹੜਾ ਪਿੰਡ ਆ ਬਾਈ?
ਦਿੜਬਾ ਪਿੰਡ ਜੀ।
ਦਿੜਬੇ ਤੋਂ। ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖਦੇ ਹੋ ਵੀ ਇੱਕ ਖੁਸ਼ਖਬਰੀ ਵਾਲੀ ਗੱਲ ਹੈ, ਜਦੋਂ ਆਪਾਂ ਕੌਰੀਆਂ ਤੋਂ ਬਾਕੀ ਪੁੱਛਦੇ ਹਾਂ ਬਾਈਆਂ ਨੂੰ ਕਿੱਥੇ ਤੱਕ ਬਣਨੀਆਂ। ਦੇਖੋ, ਲਗਭਗ ਟਰਾਲੇ ਭਰ ਕੇ ਬੱਟੇ ਦੇ ਆ ਚੁੱਕੇ ਨੇ। ਆਹ ਦੇਖੋ, ਲੈਣਾ ਚ ਕੁ- ਪਿੱਛੇ ਤੱਕ ਬੱਟੇ ਦੇ ਭਰੇ ਟਰਾਲੇ ਖੜੇ ਨੇ। ਗੱਲਬਾਤ ਵੀ ਕਰਾਂਗੇ ਬਾਈਆਂ ਨਾਲ। ਇਹ ਸੜਕ ਕਿਉਂ ਬਾਈ ਜੀ, ਸੜਕ ਬਣਨ ਜਾ ਰਹੀ ਹੈ?
ਹਾਂਜੀ।
ਕਿੱਥੋਂ ਕਿੱਥੇ ਤੱਕ ਬਣੂ?
ਤਾਂ ਸਾਰੇ ਹੀ ਬਣ ਰਹੀਆਂ ਨੇ ਆ ਏਰੀਏ 'ਚ।
ਅੱਛਾ।
ਖੇੜੀ ਨੂੰ ਜਾਂਦੇ ਆ ਆਪਾਂ, ਇੱਧਰ ਰੋਗਲੇ ਨੂੰ ਜਾਂਦੇ ਆ ਤੇ ਉਧਰੋਂ ਜਾਂਦਾ ਗਾ ਕਈ।
ਹਾਂ। ਕੌਰੀਆਂ? ਇਹ ਪਾਤੜਾਂ ਤੱਕ ਬਣੂ? ਕੌਰੀਆਂ ਪਾਤੜਾਂ?
ਹਾਂਜੀ।
ਕੌਰੀਆਂ ਤੋਂ ਪਾਤੜਾਂ?
ਨਾ ਜੀ ਨਾ, ਇਹ ਪਿੰਡਾਂ ਵਾਲੀ ਸੜਕਾਂ ਬਣ ਰਹੀਆਂ, ਜਿਵੇਂ ਲਾੜ ਮਜਾਰੇ ਨੂੰ ਜਾਂਦੇ ਆ, ਕੋਈ ਸਿੰਗਲ ਰੋਡ ਹੈ।
ਅੱਛਾ, ਸਿੰਗਲ ਰੋਡ ਨੇ ਜਿਹੜੇ?
ਹਾਂਜੀ, ਜਿਹੜੇ ਸਿੰਗਲ ਰੋਡ ਸਾਰੇ ਹੀ ਬਣ ਰਹੇ ਨੇ ਦਿੜਬੇ ਏਰੀਏ।
ਸਾਰੇ ਹੀ ਬਣ ਰਹੇ ਨੇ?
ਦਿੜਬੇ ਏਰੀਏ 'ਚ ਜਿੰਨੇ ਵੀ ਰੋਡ ਨੇ ਜੀ, ਸਾਰੇ ਬਣ ਰਹੇ ਨੇ।
ਅੱਛਾ ਬਾਈ ਜੀ।
ਹਾਂਜੀ ਹਾਂਜੀ।
ਦਿੜਬੇ ਏਰੀਏ ਚ
ਜਿੰਨੇ ਵੀ ਰੋਡ ਨੇ ਪਿੰਡਾਂ ਵਾਲੇ ਛੋਟੇ, ਹਾਂਜੀ, ਸਾਰੇ ਬਣਨਗੇ।
ਛੋ ਲਿੰਕ ਰੋਡ, ਸਾਰੇ ਬਣ ਰਹੇ ਨੇ। ਤੇ ਇੱਥੇ ਲਾਤਾ ਪਲਾਂਟ ਫਿਰ?
ਹਾਂਜੀ ਹਾਂਜੀ।
ਇਹ ਉੱਭਿਆ ਗਿਆ।
ਉੱਭੇ ਆ ਗਏ।
ਠੀਕ ਹੈ। ਕਿੰਨੀਆਂ ਕੁ ਗੱਡੀਆਂ ਆ ਰਹੀਆਂ ਨੇ ਫਿਰ ਬੱਟੇ ਦੀਆਂ?
ਅੱਜ ਨੌ ਗੱਡੀਆਂ ਆਈਆਂ ਨੇ ਵੀਰੇ, ਬਾਕੀ ਪਿੱਛੋਂ ਹੋਰ ਵੀ ਆ ਰਹੀਆਂ ਨੇ। ਬਾਕੀ ਜਿਹੜੇ ਪਹੇ ਨੇ ਸਾਰੇ ਆਪਣੇ ਪਿੰਡਾਂ ਦੇ ਇੱਕ ਦੂਜੇ ਪਿੰਡ ਨੂੰ ਮਿਲਾਉਂਦੇ ਨੇ, ਉਹ ਵੀ ਸਾਰੀ ਸੜਕਾਂ ਬਣਨਗੀਆਂ ਅਠਾਰਾਂ ਫੁੱਟੀ।
ਅੱਛਾ, ਉਹ ਵੀ ਅਠਾਰਾਂ ਫੁੱਟੀਆਂ ਬਣ ਰਹੀਆਂ ਨੇ।
ਸਾਰੀਆਂ।
ਅੱਛਾ, ਜਿਵੇਂ ਪਹੇ ਕੱਚੇ ਰਹਿ ਗਏ ਜਿਹੜੇ ਪਹਿਲਾਂ, ਜਿਵੇਂ ਲਾੜ ਬੰਜਾਰੇ ਤੋਂ ਰੋਗਲਾ,
ਕੱਚੇ ਪਹੇ ਨੇ, ਹਾਂ, ਜਿਵੇਂ ਲਾ- ਆਪਣਾ ਲਾੜ ਮੇਰੇ ਤੋਂ ਸਾਦੀ ਨੂੰ ਵੀ ਜਾਂਦਾ।
ਸਾਦੀ ਹਰੀ ਨੂੰ ਵੀ ਜਾਂਦਾ ਤੇ ਸ਼ਾਜਲੀ ਤੋਂ ਜਮੰਦਿਆਂ ਨੂੰ ਜਾਂਦਾ ਇੱਕ।
ਉਹ ਵੀ
ਨਿਹਾਲਗੜ੍ਹ ਤੋਂ ਯਾਰ ਇੱਕ ਜਿਹੜਾ ਜੀ।
ਅੱਛਾ, ਨਿਹਾਲਗੜ੍ਹ ਤੋਂ ਜਾ ਰਿਹਾ। ਅੱਛਾ, ਸਾਰੇ ਪਹਿਰੇ ਨੇ।
ਹਾਂਜੀ।
ਆਪਣਾ ਕਿਹੜਾ ਪਿੰਡ ਆ ਬਾਈ?
ਦਿੜਬਾ ਪਿੰਡ ਜੀ।
ਦਿੜਬੇ ਤੋਂ। ਠੀਕ ਹੈ। ਬਾਈ ਕਹਿੰਦਾ ਵੀ ਦਿੜਬੇ ਹਲਕੇ ਦੇ ਰਸਤੇ 'ਚ ਜਾ ਰਹੇ ਸੀ। ਆਹ ਦੇਖ ਸਕਦੇ ਹੋ ਜੀ, ਇੱਥੇ ਪਲਾਂਟ ਲਾਤਾ ਜਿਹੜੇ ਲਿੰਕ ਉੱਭਿਆ ਉੱਭਿਆ ਸਾਹਮਣੇ ਹੀ ਗੁਰਦੁਆਰਾ ਸਾਹਿਬ ਤੁਹਾਨੂੰ ਦਿਖ ਰਿਹਾ ਨਜ਼ਰ ਆਉਂਦਾ ਹੈ। ਤੇ ਇੱਥੇ ਬਰੇਤੀ ਬਜਰੀ ਆ ਜਿਹੜੀ ਇੱਥੇ ਇੱਥੋਂ ਜਾਊ ਜਾਨੀ ਕਿ ਸਾਰਾ ਤਿਆਰ ਹੋ ਕੇ।
ਇੱਥੋਂ ਤਿਆਰ ਹੋ ਕੇ ਲਿੰਕ ਰੋਡ ਨੇ ਜਿਹੜੇ ਉਹ ਬਣਨੇ ਸ਼ੁਰੂ ਹੋ ਗਏ। ਅਤੇ ਇੱਥੋਂ ਯਾਨੀ ਕਿ ਜਿਹੜਾ ਵੀ ਹੁੰਦਾ ਲੁੱਕ ਪਲਾਂਟ ਲੱਗਿਆ ਹੁੰਦਾ, ਜਿਵੇਂ ਜਿਹੜਾ ਵੀ ਕੁਛ ਸੜਕਾਂ ਤੇ ਪੈਂਦਾ, ਇੱਥੋਂ ਬਣ ਕੇ ਯਾਨੀ ਕਿ ਵੀ ਜਾਊਗਾ। ਦੇਖ ਸਕਦੇ ਹੋ ਤਸਵੀਰਾਂ, ਤੁਸੀਂ ਵੇਖ ਰਹੇ ਹੋ ਖੋਜ ਖਬਰ ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਸੜਕਾਂ ਜਿਹੜੀਆਂ ਲਿੰਕ ਰੋਡ ਨੇ ਬਣਨੇ ਸ਼ੁਰੂ ਹੋ ਗਏ, ਬਣਵਾ ਲਓ ਆਪੋ ਆਪਦੇ ਇਲਾਕਿਆਂ 'ਚ ਅੱਗੇ ਹੋ ਕੇ। ਜਿਹੜੇ ਪਹੇ ਕੱਚੇ ਨੇ ਉਹ ਵੀ ਕਰਵਾ ਲਓ ਪੱਕੇ, ਹੁਣ ਟਾਈਮ ਹੈ, ਮੌਕਾ ਹੈ। ਦੇਖ ਸਕਦੇ ਹੋ ਜੀ ਤਸਵੀਰਾਂ, ਦੇਖ ਸਕਦੇ ਹੋ ਜੀ। ਕਰ ਦਿਓ ਵੀਡੀਓ ਸ਼ੇਅਰ ਤੇ ਕੰਮ ਵੀ ਕਰਵਾ ਲਓ ਆਪੋ ਆਪਦੇ ਇਲਾਕਿਆਂ 'ਚ ਅੱਗੇ ਹੋ ਕੇ, ਹੁਣ ਟਾਈਮ ਹੈ, ਮੌਕਾ ਹੈ।